ਨਹੀਂ ਨਹੀਂ, ਪ੍ਰਧਾਨ ਜੀ, ਇਹਨਾਂ ਨੂੰ ਸਮਝਾਓ। ਅਸੀਂ ਲੱਗੇ ਜੀ ਦਫ਼ਤਰ ਬੈਠੇ,
ਦਫ਼ਤਰ 'ਚ ਬੈਠੇ ਜੀ, ਦਫ਼ਤਰ 'ਚ ਲੱਗੇ ਸਾਰੇ। ਇਹ ਪਹਿਲੀ ਗੱਲ ਹੈ, ਇਹ ਉਰੇ ਸਿਕਿਉਰਿਟੀ ਲਾਈ ਵੀ ਹੈ, ਸਿਕਿਉਰਿਟੀ ਦਾ ਇੱਕ ਬੰਦਾ ਨਹੀਂ ਆਇਆ ਜੋ ਉਰੇ ਕਾਂਡ ਹੋ ਰਿਹਾ। ਇਹ ਸਿਕਿਉਰਿਟੀ ਕਾਹਦੇ ਵਾਸਤੇ ਲਗਾਈ?
ਜਾ ਲੈ ਬੁਲਾ ਲੈ, ਤੁਸੀਂ ਆਪਣੇ ਕਾਗਜ਼ ਤਾਂ ਲੈ ਕੇ ਆਓ।
ਬ੍ਰਹਮਾਨੰਦ ਗਿਰੀ ਜੀ, ਕੀ ਮਾਮਲਾ ਹੋਇਆ ਜੋ ਝੜਪ ਹੋਈ ਹੈ ਮੰਦਿਰ ਦੇ ਵਿੱਚ ਜਾਂ ਮੰਦਿਰ ਦੇ ਬਾਹਰ, ਕੀ ਮਾਮਲਾ ਹੋਇਆ ਹੈ?
ਦੇਖੋ, ਮੇਰੀ ਨੌਲੇਜ ਤੋਂ ਬਾਹਰ ਹੈ, ਮੈਨੂੰ ਨਹੀਂ ਸੀ ਪਤਾ। ਮੈਂ ਤਾਂ ਸਮੁੱਚੇ ਜਿਹੜੇ ਹਿੰਦੂ ਜਥੇਬੰਦੀਆਂ ਇਕੱਠੀਆਂ ਹੋਈਆਂ ਸੀ, ਉਹਨਾਂ ਜਥੇਬੰਦੀਆਂ ਨਾਲ ਇਕੱਠਾ ਹੋਇਆ ਸੀ ਤੇ ਉਹੀ ਗੱਲਬਾਤ ਕਰਨ ਵਾਸਤੇ ਡੀਸੀ ਸਾਹਿਬ ਨੂੰ ਤੇ ਐਸਐਸਪੀ ਸਾਹਿਬ ਨੂੰ ਬੁਲਾ ਕੇ ਪਟਿਆਲਾ ਜਿਹੜਾ ਕਾਲੀ ਮਾਤਾ ਮੰਦਿਰ ਦਾ ਵਿਜ਼ਿਟ ਕਰਾਇਆ ਸੀ। ਪਰ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਮਣੀ ਬਾਬੇ ਦੀ ਰਹਿਨੁਮਾਈ 'ਚ ਤੇ ਜਦੋਂ ਮੈਂ ਬਾਹਰ ਵੀਆਈਪੀ ਗੇਟ ਤੇ ਖੜਾ ਸੀ, ਪਿੱਛੋਂ ਆ ਕੇ ਹਮਲਾ ਕਰਕੇ ਜਿਹੜਾ ਇੱਕ ਇੱਟ ਮਾਰ ਕੇ ਜਾਨਲੇਵਾ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਮੇਰੇ ਸਾਥੀ ਆ ਜਾਣ ਕਾਰਨ ਮੌਕੇ ਤੋਂ ਭੱਜ ਗਏ ਤੇ ਹਮਲਾ ਕਰਨ 'ਚ ਨਾਕਾਮਯਾਬ ਰਹੇ ਆ। ਜਿੰਨੀ ਕੁ ਸੱਟ ਮਾਰ ਸਕਦੇ ਸੀ, ਉਨੀ ਕੁ ਮਾਰਤੀ ਉਹਨਾਂ ਨੇ।
ਅੱਛਾ, ਕੌਣ ਹੈ ਜੀ ਜਿਸ ਵਿਅਕਤੀ ਦਾ ਤੁਸੀਂ ਨਾਮ ਲੈ ਰਹੇ ਹੋ, ਕੌਣ ਹੈ ਜੀ ਉਹ?
ਇੱਕ ਨਸ਼ਾ ਤਸਕਰ ਹੈ, ਭਗਵਾ ਪਾ ਕੇ ਰੱਖਦਾ ਹੈ, ਸਾਰੀਆਂ ਪ੍ਰਸ਼ਾਦ ਵਾਲੀਆਂ ਦੁਕਾਨਾਂ ਤੇ ਇੱਥੇ ਨਸ਼ੇ ਦੀ ਤਸਕਰੀ ਕਰਾਉਂਦਾ ਹੈ, ਸ਼ਰਧਾਲੂਆਂ ਦੀ ਲੁੱਟ ਕਰਦਾ ਹੈ ਤੇ ਜਾਅਲੀ ਪ੍ਰਸ਼ਾਦ ਵੇਚਦਾ ਹੈ। ਦੜੇ ਸੱਟੇ ਦਾ ਧੰਦਾ ਜਿਹੜਾ ਤਵੱਕਲੀ ਮੋੜ ਤੇ ਇੱਕ ਮੰਦਿਰ ਹੈ, ਧਰਮਸ਼ਾਲਾ ਬਣਾਈ ਹੋਈ ਹੈ, ਉਹਦੇ ਵਿੱਚ ਬਹੁਤ ਵੱਡੇ ਪੱਧਰ ਤੇ ਕਰਦਾ ਹੈ।
ਜਦੋਂ ਹਮਲਾ ਹੋਇਆ ਤੁਸੀਂ ਉਸ ਸਮੇਂ ਕਿੱਥੇ ਸੀ?
ਮੈਂ ਕਾਲੀ ਮਾਤਾ ਮੰਦਿਰ ਵੀਆਈਪੀ ਗੇਟ ਤੇ ਬਾਹਰ ਖੜਾ ਸੀ ਜਦੋਂ ਹਮਲਾ ਹੋਇਆ।
ਵਿਅਕਤੀ ਵੱਲੋਂ ਹਮਲਾ ਕੀਤਾ ਗਿਆ, ਉਹ ਇਕੱਲਾ ਸੀ ਜਾਂ ਉਸ ਦੇ ਨਾਲ?
ਨਹੀਂ ਨਹੀਂ, ਉਹਦੇ ਨਾਲ 15 ਤੋਂ 20 ਵਿਅਕਤੀ ਸੀ ਜਿਹੜੇ ਇਕੱਠੇ ਹਮਲਾ ਕਰਨ ਆਏ ਤੇ ਬਾਕੀ ਜਣੇ ਜਿਹੜੇ ਆ ਹਮਲਾ ਕਰਨ ਤੋਂ ਬਾਅਦ ਉੱਥੋਂ ਮੌਕੇ ਤੋਂ ਭੱਜ ਗਏ।
ਦੇਖਿਆ ਗਿਆ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਿਆ, ਉਹਨਾਂ ਨੇ ਕੀ ਕਿਹਾ ਜੀ, ਕੋਈ ਗੱਲਬਾਤ ਹੋਈ ਹੈ?
ਦੇਖੋ, ਪੁਲਿਸ ਪ੍ਰਸ਼ਾਸਨ ਨੇ ਆਪਣੀ ਕਾਰਵਾਈ ਕਰਨੀ ਹੈ, ਜਿਹੜੀ ਜੋਲੀ ਜੀ ਸਾਡੀ ਕਾਰਵਾਈ ਬਣਦੀ ਹੈ ਉਹ ਅਸੀਂ ਆਪਣੀ ਫਿਜ਼ੀਕਲੀ ਉਹ ਕਾਰਵਾਈ ਜ਼ਰੂਰ ਅਮਲ 'ਚ ਲਿਆਵਾਂਗੇ।
ਹਾਂ ਸਰ, ਦੱਸ ਦਿਓ ਜਿਹੜੀ ਲੜਾਈ ਹੋਈ ਹੈ, ਕੀ ਮੈਟਰ ਹੈ ਉਹ ਦੱਸ ਦਿਓ।
ਅੱਜ ਅਸ਼ਵਨੀ ਗੱਗੀ ਜੀ ਜਿਹੜੇ ਮਹਾਮੰਡਲੇਸ਼ਵਰ ਨੇ, ਪ੍ਰਧਾਨ ਨੇ, ਇਹਨਾਂ ਦੀ ਮਾਤਾ ਕਾਲੀ ਦੇਵੀ ਮੰਦਿਰ ਦੇ ਬਾਹਰ ਮੇਨ ਰੋਡ ਤੇ ਲੜਾਈ ਹੋਈ ਹੈ, ਜਿਸ ਸੰਬੰਧ 'ਚ ਇਹਨਾਂ ਤੇ ਜਾਨਲੇਵਾ ਹਮਲਾ ਕੀਤਾ ਗਿਆ। ਜਿਹੜਾ ਜਾਨਲੇਵਾ ਹਮਲਾ ਮਨੀ ਬਾਬਾ ਇੱਕ ਜਿਹੜਾ ਪ੍ਰਸ਼ਾਦ ਦਾ ਕੰਮ ਕਰਦਾ ਇੱਥੇ, ਉਹਨੇ ਹਮਲਾ ਕੀਤਾ ਤੇ ਉਹਦੇ ਸਾਥੀਆਂ ਨੇ ਕੁਛ ਨੂੰ, ਜਿਸ ਸੰਬੰਧ 'ਚ ਮੁਕੱਦਮਾ ਸਖਤ ਤੋਂ ਸਖਤ ਧਾਰਾ ਅਧੀਨ ਦਰਜ ਕੀਤਾ ਜਾ ਰਿਹਾ ਅਤੇ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਬਾਕੀਆਂ ਨੂੰ ਗ੍ਰਿਫਤਾਰ ਕਰਨ ਲਈ ਕੀਤੀ।